ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਾ ਨਾਮ ਗਿਆਨੀ ਅਰਵਿੰਦਰ ਸਿੰਘ ਜੋ ਕਿ ਮੈਂ ਇੱਥੇ ਗੰਤੀ ਸਿੰਘ ਦੀ ਸੇਵਾ ਨਿਭਾ ਰਿਹਾ ਹਾਂ। ਤੋਂ ਜਿਹੜੇ ਪ੍ਰਬੰਧ ਨੇ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਬਹੁਤ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਉਤਸ਼ਾਹ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਚਾਅ ਨਾਲ ਮਲਾਰ ਦੇ ਨਾਲ ਸੰਗਤਾਂ ਜੜੀਆਂ ਨੇ ਉਹ ਤਿਆਰੀਆਂ ਚੱਲ ਰਹੀਆਂ ਨੇ ਵਿਆਹ ਜੀਆਂ ਗੁਰਪੁਰਬ ਦੀਆਂ ਜਿਸ ਵਿੱਚ ਸੰਗਤਾਂ ਗੁਰੂ ਕੇ ਲੰਗਰ ਅਟੁੱਟ ਚੱਲਣਗੇ ਜਿਸ ਵਿੱਚ ਅਤੇ ਦੀਵਾਨ ਦੀਵਾਨਾ ਵਾਸਤੇ ਵੀ ਤਿਆਰੀਆਂ ਚੱਲ ਰਹੀਆਂ ਨੇ ਸੰਗਤਾਂ ਉੱਥੋਂ ਬੜੇ ਉਤਸ਼ਾਹ ਦੇ ਨਾਲ ਜਿਸ ਤਰ੍ਹਾਂ ਇੱਕ ਇਤਿਹਾਸ ਨੂੰ ਦਰਹਾਉਂਦੇ ਆ ਹੋਇਆ ਸਤਿਗੁਰੂ ਸਾਹਿਬ ਜੀ ਤੇ ਪੂਰਨ ਸ਼ਰਧਾ ਰੱਖਦੇ ਆ ਉਸੇ ਸਮੇਂ ਨੂੰ ਫੀਲ ਕਰਦੇ ਆ ਹੋਇਆ ਆਪਣੇ ਆਪਣੇ ਅਨੁਭਾਵੇ ਚ ਲੈ ਆਉਂਦੇ ਆ ਸੰਗਤਾਂ ਸੁਲਤਾਨਪੁਰ ਲੋਧੀ ਤੋਂ ਬੜੇ ਉਤਸ਼ਾਹ ਦੇ ਨਾਲ ਸ਼ਬਦ ਕੀਰਤਨ ਕਰਦੇ ਆ ਹੋਇਆ ਸਤਿਗੁਰੂ ਸਾਹਿਬ ਜੀ ਦੇ ਗੁਣ ਗਾਇਨ ਕਰਦੇ ਆ ਹੋਇਆ ਬੜੇ ਚਾਹ ਦੇ ਨਾਲ ਮਿਲਾਰ ਦੇ ਨਾਲ ਇਸ ਸਥਾਨ ਉੱਤੇ ਆ ਕਰਕੇ ਨਤਬਸਤਕ ਹੁੰਦੀਆਂ ਨੇ 3 ਅਗਸਤ ਨੂੰ ਸਤਿਗੁਰ ਸਾਹਿਬ ਦੀ ਕਿਰਪਾ ਸਦਕਾ ਇੱਥੇ ਜਿਹੜਾ ਨਗਰ ਕੀਰਤਨ ਉਹ ਜਿਹੜਾ ਡੇਰਾ ਸਾਹਿਬ ਤੋਂ ਸ਼ੁਰੂ ਹੁੰਦਾ ਹੈ ਜੀ ਸੋ ਇਸ ਖੁਸ਼ੀ ਦੇ ਮੌਕੇ ਤੇ ਵੇਖੋ ਸਭ ਤੋਂ ਪਹਿਲਾਂ ਸਾਨੂੰ ਆਪਣੇ ਗੁਰੂ ਸਾਹਿਬ ਨੇ ਸਿੱਖਿਆ ਉਤੇ ਜੋ ਸਤਿਗੁਰ ਸਾਹਿਬ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ ਜਿਸ ਤਰ੍ਹਾਂ ਵਰਪੂਰ ਨੂੰ ਵਿਆਹ ਦਾ ਲਾ ਲਓ ਇਸ ਵਿੱਚ ਸਤਿਗੁਰ ਸਾਹਿਬ ਜਿੱਦੋਂ ਇਤਿਹਾਸ ਵਿੱਚ ਆਉਂਦਾ ਕਿ ਸਤਿਗੁਰ ਸਾਹਿਬ ਇੱਥੇ ਆਏ ਸਨ ਉਹਨਾਂ ਨੇ ਆ ਕੇ ਕਿ ਗੁਰਬਾਣੀ ਦੇ ਅਨੁਸਾਰ ਜਿਸ ਤਰ੍ਹਾਂ ਮੂਲ ਮੰਤਰ ਨੂੰ ਲੈ ਕਰਕੇ ਤੇ ਆ ਕਰਕੇ ਲਾਵਾਂ ਲਈਆਂ ਸਨ ਇੱਕ ਸਿੰਪਲ ਬੜਾ ਹੀ ਸੌਕੇ ਢਾਂਗ ਦੇ ਨਾਲ ਇੱਕ ਸਾਦਾ ਢਾਂਗ ਦੇ ਨਾਲ ਜਿਹੜਾ ਸੀ ਉਹਨਾਂ ਦਾ ਵਿਆਹ ਹੋਣਾ ਕੀਤਾ ਸੀ ਮੈਂ ਇਹ ਕਹਿਣਾ ਕਿ ਜੇਕਰ ਜਿਸ ਤਰ੍ਹਾਂ ਸਤਿਗੁਰ ਸਾਹਿਬ ਦੀ ਮਰਿਆਦਾ ਅਨੁਸਾਰ ਆਪਾਂ ਵਿਆਹ ਵੀ ਕਰਦੇ ਹਾਂ ਕੁਝ ਵੀ ਮਨਾਉਂਦੇ ਬੜੇ ਹੀ ਸਿੰਪਲ ਸੌਕੇ ਢਾਂਗ ਦੇ ਨਾਲ ਜਿਹੜਾ ਸਾਨੂੰ ਕਰਨਾ ਚਾਹੀਦਾ ਗੁਰੂ ਸਾਹਿਬ ਦੇ ਇਤਿਹਾਸ ਤੋਂ ਸਿੱਖਿਆ ਲਿਆ ਕਰਕੇ ਇਹ ਤਾਂ ਬਹੁਤ ਜਿਆਦੀ ਮਾੜੀ ਗੱਲ ਐ ਬਸ ਇਹ ਇਸ ਗੱਲ ਸਨਤ ਵਿੱਚ ਹੋਣੀ ਨਹੀਂ ਚਾਹੀਦੀ ਜਿਹੜਾ ਗੁਰੂ ਦੇ ਜਿਹੜੇ ਤਿਯਾਰ ਹੁੰਦੇ ਨੇ ਗੁਰਪੁਰਬ ਹੁੰਦੇ ਨੇ ਗੁਰੂ ਦੇ ਨਾਲ ਜੁੜਨ ਵਾਸਤੇ ਹੁੰਦੇ ਨੇ ਨਾ ਕਿ ਹੁਲੜਬਾਜੀ ਕਰਨ ਵਾਸਤੇ ਹੁੰਦੇ ਨੇ ਇਹ ਸਾਨੂੰ ਆਪ ਹੀ ਸੋਚਣਾ ਚਾਹੀਦਾ ਹੈ ਕਿ ਸਾਨੂੰ ਇਹ ਸਾਡਾ ਇਤਿਹਾਸ ਹੈ ਸਾਡਾ ਵਿਰਸਾ ਹੈ ਇਹਨੂੰ ਆਪਾਂ ਨੂੰ ਸਮਝਣਾ ਪਵੇਗਾ ਜੇਕਰ ਅਸੀਂ ਇਸ ਗੱਲ ਨੂੰ ਨਾ ਸਮਝਾਂਗੇ ਤੇ ਅਸੀਂ ਸਾਡੀ ਜਿਹੜੀ ਕੌਮ ਦੀ ਦੁਰਦਸ਼ਾ ਹੋਰ ਵੀ ਮਾੜੀ ਹੋ ਸਕਦੀ ਹੈ ਇਸ ਕਰਕੇ ਨੌਜਵਾਨਾਂ ਨੂੰ ਇਹੀ ਅਪੀਲ ਹੈ ਕਿ ਜੇਕਰ ਉਹ ਸ਼ਰਧਾ ਭਾਵਨਾ ਦੇ ਨਾਲ ਗੁਰੂ ਘਰ ਵਿੱਚ ਆਉਣ ਗੁਰੂ ਘਰ ਵਿੱਚ ਆ ਕੇ ਸੇਵਾ ਸਿਮਰਨ ਦੇ ਨਾਲ ਜੁੜਨ ਕਿਉਂਕਿ ਇਹ ਹਰ ਵਕਤ ਜਿਹੜਾ ਗੁਰੂ ਦੇ ਨਾਲ ਇਹ ਮੌਕਾ ਹੁੰਦਾ ਗੁਰੂ ਦੇ ਨਾਲ ਪ੍ਰੇਮ ਪਾਉਣ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੰਧ ਸਾਹਿਬ ਗੁਰਦੁਆਰਾ ਸਾਹਿਬ ਦੀ ਸੇਵਾ ਬਾਬਾ ਸੇਵਾ ਸਿੰਘ ਉਹਨਾਂ ਲਈ ਖਦੂਰ ਸਾਹਿਬ ਵਾਲਿਆਂ ਨੇ ਇੱਥੇ ਮਾਰਤਾ ਬਣ ਗਿਆਂ 10ਾਂ ਲੱਗੇਗਾ ਕੰਧ ਨੂੰ ਬੇਸਮੈਂਟਾਂ ਬਣ ਗਿਆਂ ਗੱਡੀਆਂ ਵਾਸਤੇ ਇੱਥੇ ਸਕੂਟਰੀਆਂ ਵਾਸਤੇ ਲੋੜਾ ਘਰ ਨਵਾ ਬਣੇਗਾ ਲੰਗਰ ਹਰ ਬਣ ਗਏ ਸ਼ਰਾਮਾ ਬਣ ਗੀਆਂ ਇੱਥੇ ਮਾਰੇ ਜੀਆਂ ਤੇ ਤਗੜੇ ਹੋ ਕੇ ਪਾਈ ਸਾਥ ਦਿਓ ਇੱਥੇ ਸਾਰਾ ਬਟਾਲਾ ਸਾਥ ਦਿਓ ਮਾਰੇ ਜਾਂ ਵੀ ਇਹ ਖੁੱਲਾ ਦਰਬਾਰ ਖੁੱਲੇ ਰਸਤੇ ਹੋ ਜਾਣ ਤੇ ਮਾਰੇ ਜੀ ਦੀ ਸੇਵਾ ਹੋ ਸਕੇ ਤੇ ਆਲ ਕਰੀਆਂ ਜਾਂ ਖਾਣਾ ਚਾਹਣੇ ਆ ਵੀ ਇੱਥੇ ਗੁਰੂ ਨਾਨਕ ਦੇਵ ਜੀ ਕੰਧਾਂ ਨਾ ਆ ਕੇ ਬੈਠੇ ਸਨ ਸਲਕ ਮਾਦਾਸ ਲਖਣੀ ਦਾ ਡੇੜਾ ਸੌ ਗੁਰਦੁਆਰਾ ਆ ਨਾਲ ਪਿੱਛੇ ਉੱਥੇ ਰਿਆ ਹੋਇਆ ਫੇਰੇ ਉੱਥੇ ਹੋਏ ਨੇ ਮੂਲਮੰਤਰਾਂ ਫੇਰੇ ਉਦੋਂ ਗੇਂਦਿਆਂ ਨਾਲ ਬੰਦੇ ਕਿਤਾਬਾਂ ਨਾਲ ਉਹ ਜਿਹੜਾ ਉਦੋਂ ਬਹਿਣ ਚੋਂ ਸੁਲਤਾਨਪੁਰ ਲੋਧੀ ਤੋਂ ਆਉਂਦਾ ਨੇ ਲਿਆਂਦਾ ਸੀ ਮੂਲਮੰਤਰ ਕੱਢ ਕੇ ਤਿੰਨ ਦਿਨ ਜਦੋਂ ਗੁੰਮ ਰਹੇ ਸਨ ਮਹਾਰਾਜ ਤੇ ਉਹਨਾਂ ਨੇ ਉਹਨਾਂ ਨਾਲ ਫੇਰਾ ਹੋਏ ਉਹਨਾਂ ਨੇ ਇੱਕ ਅਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੀ ਸਾਹਿਬ ਗੁਰਪ੍ਰਸਾਦ ਜਪ ਆਦਿ ਸਤਿ ਜੁਗਤ ਸਤ ਹੈ ਪੀਸ ਸਤ ਨਾਨਕੋ ਚੀ ਵੀ ਸਤ ਕਹਿੰਨੇ ਆ ਵੀ ਇਸ ਤੋਂ ਵੱਡਾ ਗੁਰੂ ਨਾਨਕ ਦੇਵ ਜੀ ਤੋਂ ਵੱਡਾ ਕੋਈ ਸ਼ਤਾਨ ਨਹੀਂ ਆਕਨ ਸਾਹਿਬ ਦੀ ਦਾ ਜੋ ਵੀ ਇੱਥੇ ਮੰਗ ਕੋਈ ਕਰੇਗਾ ਉਹ ਦੀ ਪੂਰੀ ਹੋਏਗੀ ਪਰ ਇਹ ਸਾਰੇ ਸਹਿਯੋਗ ਦੇਣ ਇਹ ਸਾਰੇ ਜਿੰਨੇ ਵੀ ਉਹ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਅਮਰ ਸ਼ਕਨ ਤੇ ਗੁਰੂ ਦੇ ਪਾਣੀ ਚ ਰਹਿਣ ਗੁਰੂ ਦਾ ਕਹਿਣਾ ਮੰਨਣਾ